ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਵੱਲੋਂ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਣਾ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਦੇ ਕਈ ਲੀਡਰਾਂ ਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਗਿਆ ਅਤੇ ਕਈਆਂ ਨੂੰ ਗ੍ਰਿਫਤਾਰ ਕੀਤਾ ਅਤੇ ਕਈਆਂ ਨੂੰ ਰਸਤਿਆਂ ਵਿੱਚ ਹੀ ਰੋਕ ਲਿਆ ਗਿਆ, ਜਿਸ ਦੇ ਰੋਸ ਵਜੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਹੇਠ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਵਰਨ ਸਿੰਘ ਪੰਧੇਰ ਦੀ ਅਗਵਾਈ ਵਿੱਚ ਅੰਮ੍ਰਿਤਸਰ ਗੋਲਡਨ ਗੇਟ ਤੇ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਅੱਜ ਅਸੀਂ ਜਿਹੜਾ ਐਸਕੇਐਮ ਪੋਲੀਟੀਕਲ ਸੀਗਾ, ਜਿਹਦੇ ਵੱਡੇ ਲੀਡਰ ਉਗਰਾਹਾਂ ਸਾਹਿਬ, ਲੱਖੋਵਾਲ ਜੀ, ਮਨਜੀਤ ਧਨੇਰ, ਚੌਹਾਨ ਸੀਗੇ ਉਹਨਾਂ ਦੇ ਲੀਡਰਸ਼ਿਪ, ਉਹਨਾਂ ਨੇ ਪੰਜ ਨੂੰ ਅੱਜ ਚੰਡੀਗੜ੍ਹ ਜਾਣਾ ਸੀਗਾ ਔਰ ਪੰਜਾਬ ਤੇ ਕੇਂਦਰ ਸਰਕਾਰ ਨਾਲ ਮੰਗਾਂ ਨੂੰ ਲੈ ਕੇ ਆਪਣਾ ਮੋਰਚਾ ਲਾਉਣਾ ਸੀ। ਕੇਂਦਰ ਕੋ ਉਹਨਾਂ ਨੇ ਪੰਜਾਬ ਸਰਕਾਰ ਕੋਲੋਂ ਸਤਾਰਾਂ ਜਾਂ ਚੌਂਤੀ ਸੈਕਟਰ ਮੰਗਿਆ, ਇਹਨਾਂ ਨੇ ਨਹੀਂ ਦਿੱਤਾ। ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਜਿਹੜੇ ਮੀਡੀਆ ਤੋਂ ਪਤਾ ਲੱਗ ਰਿਹਾ, ਔਰ ਮੁੱਖ ਮੰਤਰੀ ਸਾਹਿਬ ਮੀਟਿੰਗ ਚੋਂ ਉੱਠ ਕੇ ਕਹਿ ਕੇ ਚਲੇ ਗਏ ਵੀ ਤੁਸੀਂ ਜੋ ਕਰਨਾ ਕਰ ਲਓ, ਜਿਹੜੀਆਂ ਤੁਹਾਡੀਆਂ ਪਹਿਲੀਆਂ ਮੰਗਾਂ ਮੰਨੀਆਂ ਹੋਈਆਂ ਉਹ ਵੀ ਨਹੀਂ ਮੈਂ ਮੰਨਦਾ ਹੈਗਾ। ਇਹ ਮੈਨੂੰ ਲੱਗਦਾ ਜੋ ਮੇਰਾ ਵੀ ਤਜਰਬਾ ਰਿਹਾ, ਦੋ ਵਾਰੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ, ਅਸੀਂ ਉਹਨਾਂ ਨਾਲ ਵੀ ਮੀਟਿੰਗ ਕੀਤੀ, ਕੈਪਟਨ ਅਮਰਿੰਦਰ ਦੀ ਸਰਕਾਰ ਵੀ ਦੋ ਵਾਰ ਰਹੀ, ਕਦੀ ਕਿਸੇ ਮੁੱਖ ਮੰਤਰੀ ਐ ਉੱਠ ਕੇ ਨਹੀਂ ਗਿਆ ਮੀਟਿੰਗ ਚੋਂ, ਨਾ ਇਹੋ ਜਿਹਾ ਬਿਹੇਵ ਰਿਹਾ ਵਾ ਜੋ ਮੈਂ ਦੇਖਿਆ। ਇਹ ਮਾੜੀ ਗੱਲ ਸੀ। ਚਲੋ ਤੁਸੀਂ ਗੱਲ ਮੰਨਣੀ ਆ, ਮੰਗਾਂ ਮੰਨਣੀਆਂ ਨਹੀਂ ਮੰਨਣੀਆਂ ਤੁਹਾਡੀ ਮਰਜ਼ੀ ਆ, ਉਹਨਾਂ ਨੂੰ ਥਾਂ ਦੇ ਦਿਓ ਪ੍ਰਦਰਸ਼ਨ ਕਰ ਲੈਣ। ਫਿਰ ਪਰਸੋਂ ਤੋਂ ਛਾਪੇਮਾਰੀ ਕਰਕੇ ਜਿਹੜੇ ਉਹਨਾਂ ਦੇ ਲੀਡਰਸ਼ਿਪ ਆ ਉਹਨਾਂ ਨੂੰ ਡਿਟੇਨ ਕੀਤਾ ਗਿਆ। ਬਹੁਤ ਸਾਰੇ ਮੈਨੂੰ ਲੱਗਦਾ ਦਰਜਨਾਂ ਕਿਸਾਨ ਜੇਲ੍ਹਾਂ 'ਚ ਚਲੇ ਗਏ ਆ। ਅੱਜ ਵੀ ਵੱਡੇ ਹੈਵੀ ਬੈਰੀਕੇਟਿੰਗ ਕਰਕੇ ਉਹਨਾਂ ਨੂੰ ਚੰਡੀਗੜ੍ਹ ਜਾਣੋਂ ਰੋਕਿਆ ਜਾ ਰਿਹਾ ਹੈਗਾ। ਤਾਂ ਇਹ ਜਿਹੜਾ ਜ਼ਬਰ ਕੀਤਾ ਭਗਵੰਤ ਮਾਨ ਸਰਕਾਰ ਨੇ, ਅਸੀਂ ਉਹਦੇ ਵਿਰੁੱਧ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਵਾ ਅੱਜ ਅੰਮ੍ਰਿਤਸਰ ਦੇ ਵਿੱਚ ਇੱਕੀ ਥਾਵਾਂ ਤੇ ਤੇ ਲਗਭਗ ਕਹਿ ਲਓ ਵੀ ਅਠਾਰਾਂ ਜ਼ਿਲ੍ਹੇ ਜਿਹੜੇ ਨੇ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਉੱਥੇ ਦਸਿਓ ਹਜ਼ਾਰ ਕਿਸਾਨ ਜਿਹੜੇ ਆ ਅੱਜ ਅਰਥੀ ਫੂਕ ਮੁਜ਼ਾਹਰਾ ਕਰਨਗੇ ਇਹ ਜ਼ਬਰ ਦੇ ਵਿਰੁੱਧ।